ਕਿਵੇਂ ਓਏ ਛਤਰੀ ਤੇ ਹੁੰਦਾ ਤਾਂ ਬਸ ਸੱਟਾ ਤੈਨੂੰ ਨਹੀਂ ਕਿਹਾ ਮੈਂ ਕਬੂਤਰ ਕਿਹਾ ਸੀ ਬਸ ਸੱਟਾ। ਹਾਂ, ਆਉਂਦੇ ਬਾਬਾ ਕੀ ਕਹਿੰਦਾ ਸੀ ਕਾਕਾ ਤੇਲੀ।
ਉਹ ਤਾਂ ਐਂ ਕਹਿੰਦਾ ਸੀ ਵੀ ਜਿਹੜਾ ਇੱਥੇ ਖਾਲਸਾ ਨਹੀਂ ਰਹਿੰਦਾ ਹੁੰਦਾ ਸੀ।
ਹਾਂ, ਸ਼ਾਸਤਰ ਕਹਿੰਦੇ ਬਹੁਤ ਸੀ ਉਹਦੇ ਕੋਲ।
ਹਾਂ, ਉਹ ਸ਼ਾਸਤਰ ਦੀ ਕਹਾਣੀ ਸੀਗੀ ਲੰਮੀ।
ਹੂੰ।
ਪਹਿਲਾਂ ਤਾਂ ਉਹਦੇ ਕੋਲ ਤਿੰਨ ਚਾਰ ਹੀ ਹੁੰਦੇ ਸੀਗੇ, ਤੇ ਉਦੋਂ ਬਾਅਦ ਜਦੋਂ ਅਸੀਂ ਗੱਤਕਾ ਸਿੱਖ ਲਿਆ, ਉਦੋਂ ਅਸੀਂ ਜਾਂਦੇ ਹੁੰਦੇ ਸੀ ਨਗਰ ਕੀਰਤਨ ਤੇ ਗੱਤਕਾ ਖੇਡਣ ਨੇੜੇ ਨੇੜੇ ਪਿੰਡਾਂ 'ਚ।
ਠੀਕ ਹੈ। ਹੂੰ। ਹੂੰ। ਠੀਕ ਹੈ।
ਊਂ ਤਾਂ ਅਸੀਂ ਐਂ ਪੈਸੇ ਲੈਂਦੇ ਨਹੀਂ ਹੁੰਦੇ ਸੀਗੇ ਵੀ ਵੀ ਅਸੀਂ ਕਿਹੜਾ ਪੈਸਿਆਂ ਤੇ ਗੱਲ ਕਰਕੇ ਜਾਂਦੇ ਸੀ।
ਹੂੰ। ਠੀਕ ਹੈ।
ਤੇ ਜਦੋਂ ਕੋਈ ਸਾਨੂੰ ਮਾਣ ਤਾਣ ਦੇ ਤੌਰ ਤੇ ਵੀ ਚੱਲ ਊਂ ਪੈਸੇ ਦੇ ਦਿੰਦਾ ਸੀ ਜਾਂ ਸਰੋਪੇ ਸਰਾਪੇ ਪਾ ਦਿੰਦਾ ਸੀ, ਅਸੀਂ ਸਾਰਾ ਕੁਝ ਬਾਬੇ ਨੂੰ ਦੇ ਦਿੰਦੇ ਸੀ।
ਹੂੰ। ਹੂੰ। ਠੀਕ ਹੈ, ਇਹਨੂੰ ਕਾਕੇ ਦੇ ਦੇ।
ਠੀਕ ਹੈ ਬਾਬਾ ਵੀ ਸੋਟੀਆਂ ਸਾਟੀਆਂ ਲਿਆ ਜਾਂ ਸ਼ਾਸਤਰ ਸੂਤਰ, ਇਹ ਸ਼ਾਸਤਰ ਸੂਤਰ ਸਾਡੇ ਐਂ ਉਦੋਂ ਬਣਾਏ ਵੇ ਸੀਗੇ, ਜਾਂ ਗੱਤਕੇ ਵਾਲੀਆਂ ਸੋਟੀਆਂ, ਕੋਈ ਬਰਛਾ, ਇਹ ਨਾਗਣੀ ਸੀ, ਇੱਕ ਛੋਟੀ ਗੜਾਸੀ ਹੁੰਦੀ ਸੀ, ਇੱਕ ਅਸੀਂ ਜਾਲ ਆਪਦਾ ਬਣਾਇਆ ਸੀਗਾ ਆਪਣਾ ਰੱਸੀਆਂ ਨਾਲ ਮੜ ਕੇ।
ਹੂੰ। ਹੂੰ। ਹੂੰ।
ਤੇ ਹਥਿਆਰ ਸਾਡੇ ਥੋੜ੍ਹੇ ਜਿਹੇ ਆਮ ਹਥਿਆਰਾਂ ਨਾਲੋਂ ਨਰੋਏ ਵੱਧ ਹੁੰਦੇ ਸੀ, ਉਹ ਅਸੀਂ ਜ਼ੋਰ ਨਾਲ ਖੇਡਦੇ ਸੀ।
ਠੀਕ ਹੈ। ਐ ਗੱਤਕੇ ਦਾ ਪੂਰਾ ਮਾਹਰ ਸੀ ਉਹ।
ਪੂਰਾ ਮਾਹਰ ਸੀ।
ਠੀਕ ਹੈ।
ਉਹਨੇ ਸਿਖਾਇਆ ਬਹੁਤ ਨਾ।
ਹਾਂ, ਆਪਣੇ ਪਿੰਡ 'ਚ ਜਿੰਨੇ ਹੈਗੇ ਬੰਦੇ ਸਿੱਖੇ ਵੇ ਤੇ ਸਾਰੇ ਪੁਰਾਣੇ ਉਹਦੇ ਸਿਖਾਏ ਵੇ ਸੀਗੇ।
ਆਹੋ, ਕਹਿੰਦੇ ਬਥੇਰੇ ਪੁਰਾਣੇ ਉਹਨੇ ਸਿਖਾਏ। ਠੀਕ ਹੈ।
ਉਦੋਂ ਪਹਿਲਾਂ ਸੀਗੇ, ਪਹਿਲਾਂ ਆਪਣਾ ਵਿਦੇਸ਼ਾ ਨਹੀਂ ਸੀ ਸਰਪੰਚ, ਉਹਦਾ ਕੀ ਨਾਂ ਸੀ,
ਹਾਂ, ਉਹ ਜਿਹਦੇ ਜਰਗਰ ਚ ਗੇਟ ਬਣਿਆ ਵਾ।
ਜੱਗੇ ਦਾ ਡੈਡੀ ਸਰਜੀਤ, ਉਹ ਇਹ ਸਾਰੇ ਉਦੋਂ ਇਕੱਠੇ ਸਿੱਖੇ ਵੇ ਸੀਗੇ ਪਹਿਲਾਂ।
ਹੂੰ। ਹੂੰ। ਉਹ ਤਾਂ ਫਿਰ ਪਾਕਿਸਤਾਨ ਦੀਆਂ ਗੱਲਾਂ ਹੋਣਗੀਆਂ, ਪਹਿਲਾਂ ਪਾਕਿਸਤਾਨ ਬਣ ਤੋਂ।
ਹਾਂ, ਉਹ ਜਦੋਂ ਜਦੋਂ ਤੁਰਦਾ ਹੁੰਦਾ ਸੀ, ਉਹ ਸਾਈਕਲ ਨਾਲ ਵੀ ਤੁਰਦਾ ਸੀ ਜਦੋਂ, ਉਹ ਐਂ ਜਿਵੇਂ ਪੈਂਤਰਾ ਕੱਢਦੇ ਹੁੰਦੇ ਆ, ਉਹ ਉਹਦੀ ਤੋਰ ਹੀ ਇਹੋ ਜਿਹੀ ਸੀ ਜੱਗੇ ਦੇ ਡੈਡੀ ਦੀ।
ਹੂੰ। ਹੂੰ। ਠੀਕ ਹੈ।
ਉਦੋਂ ਬਾਅਦ ਫਿਰ ਇਹਨੇ ਸਿਖਾਇਆ ਮੈਂਗਲ ਵਰਗਿਆਂ ਨੂੰ।
ਠੀਕ ਹੈ।
ਮੈਂਗਲ ਜਿਹੜਾ ਆਪਣਾ ਉਹ ਖਾਲਸਾ ਮਰ ਗਿਆ, ਇਹਨਾਂ ਦਾ ਖਾਲਸੇ ਵਰਗਿਆਂ ਦਾ ਡੈਡੀ, ਉਹਨਾਂ ਨੂੰ ਤੇ ਬੇਅੰਤ ਵੜੈਚ ਤੇ ਹੋਰ ਸਰਜੀਤ, ਇਹ ਸੀਗੇ ਬਾਰਾਂ ਤੇਰਾਂ ਜਾਣੇ, ਇਹਨਾਂ ਨੂੰ ਸਿਖਾਇਆ। ਇਹਨਾਂ ਤੋਂ ਮਗਰੋਂ ਫਿਰ ਸਾਨੂੰ ਸਿਖਾਇਆ।
ਠੀਕ।
ਫਿਰ ਅਸੀਂ ਮਾਂਟੂ ਸੀ, ਮਨਦੀਪ ਸੀ, ਮੈਂ ਤੇ ਹੋਰ ਕਈ ਮੁੰਡੇ ਸੀ, ਅੱਠ ਦਸ ਗਿਆਰਾਂ ਜਾਣੇ। ਇੱਕ ਆਹ ਡਾਕਟਰ ਸੀਗਾ ਇਹਨਾਂ ਦਾ, ਨੈਬਾ ਡਾਕਟਰ ਨਹੀਂ।
ਠੀਕ ਹੈ।
ਫਿਰ ਸਾਨੂੰ ਸਿਖਾਇਆ ਇਹਨਾਂ ਨੇ। ਬਾਬਾ ਗੰਗਾ ਰਾਮ ਨੂੰ ਕਿਸੇ ਨੇ ਉਹਨੇ ਦੇਵੇ ਨਿਹੰਗ ਨੇ ਸਿਖਾਇਆ ਸੀ। ਉਹਦੇ ਨਾਲ ਤਾਂ ਹੀ ਸਾਡੀ ਚਾਲ ਨਹੀਂ ਰਲਦੀ ਹੁੰਦੀ। ਉਹਦੇ ਨਾਲ ਅਸੀਂ ਰਲਾ ਲੈਂਦੇ ਚਾਲ, ਪਰ ਰਲਦੀ ਨਹੀਂ ਉਹਦੇ।
ਠੀਕ। ਨਹੀਂ ਵੀ ਐ ਅੱਡ ਗੁਰੂ ਦੇ ਸਿੱਖੇ ਆਪਾਂ ਉਹਦੇ ਬਾਹਰ ਹੋਰ ਸੀ।
ਉਹ ਅੱਡ ਫਰਕ ਹੁੰਦਾ। ਉਹ ਨਿਹੰਗ ਸੀ, ਦੇਵਾ ਨਿਹੰਗ ਸੀਗਾ ਉਹ, ਉਹ ਉਹਦੇ ਉਹਦਾ ਹੋਰ ਸੀ, ਉਹ ਚਾਰ ਅੰਗੀ ਸੀ, ਸਾਡੇ ਅੰਗ ਵੱਧ ਸੀਗੇ।
ਠੀਕ ਹੈ, ਉਹਦੇ ਬਾਹਰ ਹੋਰ ਸੀ, ਇਹ ਹੋਰ ਸੀ। ਹੂੰ।
ਸਾਡੇ ਤੇ ਮੁੱਢ ਤੋਂ ਸ਼ੁਰੂ ਛੇ ਤੋਂ ਹੁੰਦੀ ਸੀ, ਉਹ ਚਾਰ ਤੋਂ ਹੁੰਦੀ ਸੀ।
ਠੀਕ।
ਤਾਂ ਕਿ ਸਾਡੀ ਚਾਲ ਖਰਾਬ ਹੋ ਜਾਂਦੀ।
ਠੀਕ ਹੈ। ਤੇ ਕਹਿੰਦੇ ਅੜਬ ਵੀ ਬਾਹਲਾ ਸੁਧਾ ਪੈਂਦਾ ਤੇ ਕਾਕਾ ਤੇਲੀ ਹੈ।
ਅੜਬ ਵੀ, ਅੜਬ ਤਾਂ ਊਂ ਵੈਸੇ ਕਹਿ ਦਿੰਦੇ ਸੀ, ਇੰਨਾ ਤਾਂ ਨਹੀਂ।
ਹੋਰ
ਉਹ ਤਾਂ ਕਹਿੰਦੇ ਇੱਟ ਨਹੀਂ ਚੱਕਣ ਦਿੰਦਾ ਸੀ ਮੈਨੂੰ, ਇੱਥੇ ਕੋਈ ਆ ਗਿਆ ਕੰਧ ਤੋਂ ਇੱਟ ਨਹੀਂ ਚੱਕਣ ਦਿੰਦਾ ਸੀ, ਕਹਿੰਦਾ ਗਲ ਵੱਢੂ ਤੇਰਾ।
ਹੋਰ
ਉਹ ਆਹੀ ਸੀ ਕੰਮ ਆਈ।
ਹੈ ਹੈ ਕਹਿੰਦਾ ਇੱਟ ਉਹਦੇ ਕੋਲ ਗਿਣੀਆਂ ਹੁੰਦੀਆਂ ਇੱਟਾਂ ਵੀ, ਕਿਤੇ ਇੱਟ ਨਾ ਗਿਆ ਉਹ ਜੇ
ਹਾਂ, ਸਾਡੇ ਨਾਲ ਬਹੁਤ ਪ੍ਰੇਮ ਸੀ ਉਹਦਾ।
ਹੂੰ
ਭੁੱਲੇਗਾ ਹੋਰ ਰੰਗ
ਤੇ ਘੋਲਣਾ ਪਊਗਾ ਬਾਈ ਜੀ।
ਨਹੀਂ। ਫੇਰ ਕਾਕਾ ਤੇਲੀ ਕੀ ਇਹਦਾ ਕੁੜੀਆਂ ਹੈ ਨਹੀਂ ਸੀਗੀਆਂ? ਨਹੀਂ,
ਉਹ ਚੱਕੀ ਬਈ ਥੱਲੇ
ਕੁੜੀਆਂ ਹੈਗੀ, ਮੁੰਡਾ ਹੈ ਨਹੀਂ ਸੀ, ਕੁੜੀਆਂ ਹੈਗੀਆਂ।
ਮੁੰਡਾ ਹੈ ਨਹੀਂ ਸੀ, ਕੁੜੀਆਂ ਹੈਗੀਆਂ ਹਨਾ।
ਕੁੜੀ ਇੱਕ ਇੱਧਰ ਦਮਦਮੇ ਕੋਲੇ ਵਿਆਹੀ ਹੈ, ਦੋ।
ਜਦੋਂ ਮਰ ਗਿਆ ਉਹ ਸਾਰਾ ਸ਼ਾਸਤਰ, ਉਹ ਸਾਰਾ ਸਮਾਨ ਉਹ ਲੈ ਗਏ ਉਹਨਾਂ ਕੋਲ
ਇਹਦੇ ਚ
ਉਹ ਸਾਰਾ ਸਮਾਨ ਕੁਛ ਕੁੜੀਆਂ ਉਹ ਕਹਿੰਦੇ
ਆ ਗਿਆ।
ਇੱਕ ਇੱਧਰ ਰੂੰ ਜੀ ਪਈ ਆ, ਉਹ ਚੱਕ ਕੇ ਲਿਆ ਰੂੰ ਜੀ ਪਈ ਆ ਇੱਕ ਪਰਲੇ ਪਾਸੇ ਪਈ ਆ ਜਮਾ।
ਜਵਾਕ ਲੈ ਗਏ, ਉਹ ਆਏ ਸੀ ਜੀ ਜਦੋਂ ਨਿਸ਼ਾਨੀਆਂ
ਹੂੰ। ਪਹਿਲਾਂ ਕਾਕਾ ਤੇਲੀ ਮੇਰਾ, ਫਿਰ ਉਹਦੀ ਘਰ ਵਾਲੀ ਉਹਦੇ ਨਾਲ ਲੈ ਗਏ।
ਦੋ। ਹਾਂ, ਉਹ ਬਣਾਇਆ ਮੈਂ ਜੋ ਦੋ ਅਸੀਂ ਖੇਡਦੇ ਜ- ਹੁੰਦੇ ਜਦੋਂ, ਇੱਕ ਦੋ ਸ਼ਾਸਤਰ ਮੈਂ ਆਪਦੇ ਕੋਲੇ ਰੱਖ ਲੈਂਦਾ ਹੁੰਦਾ ਸੀ। ਇੱਕ ਵਰਸ਼ਾ ਜਿਹੜੀ ਫੌਜੀਆਂ ਦੀ ਸਕੀਨ ਨਹੀਂ ਹੁੰਦੀ ਮੂਹਰੇ ਲੱਗੀ ਰਫਲ ਦੇ, ਉਹਦਾ ਵਰਸ਼ਾ ਮੇਰੇ ਕੋਲੇ ਪਿਆ ਹੈ।
ਠੀਕ ਹੈ। ਹੂੰ
ਇੱਕ ਨਾਗਣੀ ਸੀਗੀ ਸਾਡੇ ਕੋਲੇ ਜਦੋਂ ਅਸੀਂ ਨਗਰ ਕੀਰਤਨ ਤੇ ਖੇਡਣ ਜਾਂਦੇ ਸੀ, ਉਹ ਮੇਰੇ ਕੋਲੇ ਆ।
ਹੂੰ ਠੀਕ ਹੈ,
ਉਹ ਮੈਂ ਮਗਰੋਂ ਨਹੀਂ ਲੈ ਕੇ ਗਿਆ, ਪਹਿਲਾਂ ਹੀ ਮੇਰੇ ਕੋਲੇ ਸੀ ਉਹ।
ਠੀਕ ਹੈ। ਆ ਮਗਰੋਂ ਦਾ ਕਹਿੰਦੇ ਜਦੋਂ ਥੋੜੀ
ਮਗਰੋਂ ਸਾਡੇ ਸ਼ਾਸਤਰ ਕੁਛ ਸ਼ਾਸਤਰ ਤਾਂ ਉਹ ਲੈ ਗਿਆ, ਕਿਰਪਾਨ ਲੈ ਗਿਆ, ਖੂੰਡਾ ਲੈ ਗਿਆ। ਉਹ ਨਿਹੰਗ ਕੀ ਨਾਂ ਉਹਦਾ, ਬਾਹਰ ਰਹਿੰਦਾ ਜਿਹੜਾ, ਉਹ ਤੁਹਾਡੇ ਘਰ ਕੋਲੇ ਕਿਹੜਾ ਨਿਹੰਗ ਦਾ ਕੀ ਨਾਂ ਹੈ?
ਬਾਹਰ ਚੰਦ ਚੰਦ ਚੰਡੋ ਚੰਡੋਲਾਂ ਦਾ ਬਾਬਾ।
ਚੰਦ ਖਾਲਸਾ। ਉਹਨੂੰ ਚਲਾਉਣਾ ਕੋਈ ਨਹੀਂ ਆਉਂਦਾ ਤੇ ਗਾਤਰੇ ਸਾਰੇ ਪਾਈ ਫਿਰਦਾ ਰਹਿੰਦਾ। ਸ਼ਾਸਤਰ ਚਲਾਉਣਾ ਨਹੀਂ ਉਹਨੂੰ ਆਉਂਦਾ।
ਐ ਨਹੀਂ ਕਰਾਂਗਾ,
ਠੀਕ ਹੈ। ਆਈ ਕਿਤੇ ਕਿਤੇ ਭਾਈ ਜੰਗ ਲੱਗ ਗਈ।
ਲੱਗ ਜੇ ਆਪਾਂ ਲੜ ਲਾਂਗੇ, ਜੰਗ ਦਾ ਕੀ ਹੈ।
ਚਲਾਉਣਾ ਨਹੀਂ ਆਉਂਦਾ ਬਾਬਾ ਵੀਰ।
ਜੇ ਜੰਗ ਸਹੀ ਗਾ।
ਸ਼ਾਸਤਰ ਚਲਾਉਣਾ ਕੋਈ ਨਹੀਂ ਆਉਂਦਾ, ਉਹਨੂੰ ਚੱਕਣ ਦਾ ਸ਼ੌਂਕ ਹੀ ਆਉਂਦਾ।
ਠੀਕ ਹੈ। ਇਹ ਵੀ ਬਾਬਾ ਹਨਾ, ਨਹੀਂ ਉਹ ਗੱਲ ਆ, ਜਿਵੇਂ ਹੁਣ ਅੱਗੇ ਆਪਾਂ ਕਹੇ ਚਲਾਉਣ ਦੀ ਗੱਲ ਹੁੰਦਾ ਲੈ, ਮੈਨੂੰ ਹੁਣ ਚਲਾਉਣੀ ਨਹੀਂ ਆਉਣੀ, ਇਹ ਕਿਤਾ ਬੜੀ ਭੜੀ
ਬਾਹਰ ਤੇ
ਹਾਂ, ਇਹ ਜੇ ਨਾ ਚਲਾਉਣੀ ਆਉਂਦੀ ਹੋਵੇ, ਜੇ ਮੂਹਰਲਾ ਪਾਸੇ ਜੇ ਆਪਦੇ ਵੀ ਵੱਜਦੀ ਆ।
ਚੱਲਦੀ ਹਨਾ ਜੇ ਚਲਾਉਣੀ ਹੋਵੇ ਸਹੀ। ਕਿਵੇਂ?
ਇਹ ਤਲਵਾਰ ਦਾ ਕੰਮ ਇਹ ਜਿਹੀ ਹੁੰਦਾ।
ਹਾਂ, ਉਹ ਸਹੀ ਗੱਲ ਨਾ, ਥੱਲੇ ਪੈਰਾਂ ਨੂੰ ਵੜ ਦੂ ਭਾਵੇਂ ਥੱਲੇ ਦੀ ਆ ਕੇ।
ਹੂੰ।
ਹਾਂ,
ਇਹ ਤਰਛਵੀਂ ਚੱਲਦੀ ਹੈ,
ਰਸਮੀ ਹੋਵੇ
ਚੱਕ ਲੈ।
ਐ ਜਾਂ ਐ ਚੱਲਦੀ ਹੈ, ਸਿੱਧੀ ਨਹੀਂ ਐ ਚੱਲਦੀ।
ਐ ਸਿੱਧੀ ਨਹੀਂ ਚੱਲਦੀ, ਸਿੱਧੀ ਆਪ ਨੂੰ ਵੱਢੂ।
ਤੇ ਜੇ ਮੂਹਰਲਾ ਪਾਸੇ ਹੋ ਗਿਆ, ਇਹ ਨਾ ਹੀ ਸਿੱਧੀ ਇਹ ਕੰਮ ਕਰਦੀ ਹੁੰਦੀ ਹੈ, ਇਹ ਐ ਟੇਢੀ ਕੰਮ ਕਰਦੀ ਹੁੰਦੀ ਹੈ।
ਇਹ ਕੀ ਕਰਨਾ?
ਇਹ ਬਸ ਆਈ ਕਾਰਨ ਇਹੀ ਹੈ।
ਠੀਕ ਹੈ। ਕੋਈ ਵੀ ਸ਼ਾਸਤਰ ਇਹ
ਹੁਣ ਜਦੋਂ ਨਿਹੰਗ ਸਿੰਘ ਬੱਕਰਾ ਝਟਕਾਉਂਦੇ ਆ, ਉਦੋਂ ਐਸ ਲੋਟ ਪਾਰ ਕਰਦੇ ਆ, ਐਸ ਲੋਟ ਸਿੱਧਾ ਨਹੀਂ ਕਰਦੇ।
ਹਾਂ ਟਿੱਡ।
ਲਓ ਜੀ, ਫੜੋ ਉਹਨੂੰ।
ਸਿੱਧਾ ਕੰਮ ਘੱਟ ਕਰਦੀ ਹੈ, ਤਿਰਛਾ ਕੰਮ ਵੱਧ ਕਰਦੀ ਹੈ।
ਠੀਕ ਹੈ, ਤਰਸਾ ਵੱਧ ਕਰਦੀ।
ਹੂੰ।
ਠੀਕ ਹੈ,
ਵਰਛਾ ਵੀ ਜੇ ਐਂ ਕਰੀ ਜਾ ਅਗਲੇ ਬੰਨੀ, ਉਹ ਕੋਈ ਕ- ਕੰਮ ਨਹੀਂ ਕਰਦਾ। ਵਰਛਾ ਵੀ ਐਂ ਇੱਥੋਂ ਕੰਮ ਐਂ ਕਰਦਾ, ਪਿੱਛੇ ਕ- ਕਰਕੇ ਫੇਰ ਵਾਰ ਕਰਨਾ ਜਦੋਂ ਮੂਹਰੇ ਆ ਗਿਆ ਬੰਦਾ, ਫੇਰ ਕੰਮ ਕਰਦਾ।
ਠੀਕ ਹੈ। ਕੋਈ ਵੀ ਐ ਦੂਜੋਂ ਐ ਜਾਂ ਐ ਤਾਂ ਤੋਂ ਐ ਥੱਲੇ ਨੂੰ ਜਾਂ ਥੱਲੋਂ ਤਾਂ ਨੂੰ।
ਹੂੰ। ਹਾਂ, ਜਾਂ ਥੱਲ ਜੇ ਐਂ ਮਾਰਨਾ ਤਾਂ ਵੀ ਪਿੱਛੇ ਕਰਕੇ ਮਾਰਨਾ ਪਊ।
ਹੁਣ ਫੜ ਛਤਰੀ ਵਾਲੇ ਨੂੰ, ਹੁਣ ਬਣੂ ਇਹਦੀ ਗੱਲ।
ਹੂੰ।
ਠੀਕ ਹੈ ਬਈ, ਇਹ ਵੀ ਗੱਲ ਹੈ।
ਉਹਨੇ ਬਣਾਇਆ ਖੰਭਾ ਵੀ ਵੱਡਾ। ਉਹਨੇ ਬਣੂ ਦੀ ਗੱਲ ਛਤਰੀ ਵਾਲੇ ਦੀ ਤਾਂ।
ਨਹੀਂ, ਕਾਕਾ ਤੇਲੀ ਕਿੰਨੀ ਉਮਰ ਹੋ ਕੇ ਮਰਿਆ? ਕਿ ਬਾਬਾ ਬੁੜਾ ਹੋ ਗਿਆ ਸੀ?
ਉਮਰ ਤਾਂ ਸੂਤੀ ਸੀ,
ਓਏ ਛੋਟੂ ਜੱਟ ਮਾਰੀ ਹੈ।
ਪੈਂਹਠ ਸੱਤਰ ਪੈਂਹਠ ਸੱਤਰ ਦਾ ਮਸਾਂ ਸੀਗਾ। ਉਹਦਾ ਅਟੈਕ ਹੋ ਗਿਆ ਉਹਨੂੰ ਆ ਕੇ ਵਧ ਗਿਆ, ਕੋਈ ਇਹੋ ਜਿਹਾ ਕੋਈ ਚੱਕਰ ਨਹੀਂ, ਬਿਮਾਰ ਨਹੀਂ, ਠਮਾਰ ਨਹੀਂ, ਕੁਝ ਨਹੀਂ।
ਹੂੰ
ਇੱਥੇ ਉਹ ਪਿਆ ਸੀਗਾ ਤੇ ਆਥਣੇ ਵਧਗਾ ਆਇਆ ਸਾਡੇ ਕੋਲੋਂ, ਗੱਲਾਂ ਬਾਤਾਂ ਕਰਕੇ, ਕੋਈ ਬਿਮਾਰ ਨਹੀਂ ਸੀ।
ਹੂੰ
ਇੱਥੇ ਜਦੋਂ ਰਾਤ ਨੂੰ ਬਾਥਰੂਮ ਕਰਨ ਲੱਗਿਆ ਤੇ ਉਹਨੂੰ ਬਸ ਅਟੈਕ ਹੋ ਗਿਆ, ਤੇ ਜਦੋਂ ਬਾਥਰੂਮ ਕਰਕੇ ਮੁੜਨ ਲੱਗਿਆ ਤੇ ਮੁੜਨ ਸਾਰ ਬਸ ਗੇੜਾ ਖਾ ਕੇ ਮੰਜੇ ਤੇ ਡਿੱਗ ਪਿਆ, ਨਾਲ ਦੀ ਨਾਲ ਮੌਤ ਹੋ ਗਈ।
ਹੂੰ ਠੀਕ ਹੈ। ਤੇ ਉਹਨੂੰ ਤੇ ਕਾਕਾ ਤੇਲੀ ਕਹਿੰਦੇ ਕਹਿੰਦੇ ਸੀ, ਕਹਿੰਦੇ ਉਹਦੀ ਭਾਪੇ ਨੇ ਆਪਣੀ ਘਰ ਵਾਲੀ ਰੱਖੀ ਹੋਈ ਸੀ ਪਾਕਿਸਤਾਨੋਂ, ਕਿਵੇਂ ਸੀ ਕਹਿੰਦੇ ਸੀ?
ਉਹ ਤਾਂ ਸਾਨੂੰ ਤਾਂ ਪਤਾ ਨਹੀਂ ਕੀ ਰੱਖਿਆ ਸੀ, ਨਹੀਂ ਰੱਖਿਆ ਸੀ।
ਪਤਾ ਤਾਂ ਕਿਉਂ ਨਹੀਂ? ਨਹੀਂ ਨਹੀਂ, ਤਾਂ ਵੀ ਉਹ ਪਣੀ ਕਿ ਇਹ ਹਾਂ ਐਂ ਬਣੂ।
ਆ ਵੇਖ ਓਏ,
ਚਲ ਇਹੋ ਜਿਹੀਆਂ ਗੱਲਾਂ ਨਹੀਂ, ਇਹ ਬਜ਼ੁਰਗਾਂ ਦੀਆਂ ਇਹੋ ਜਿਹੀਆਂ ਕਹਾਣੀਆਂ ਨਹੀਂ ਸੁਣਾਈਆਂ ਜਾਂਦੀਆਂ।
ਫੜ ਇਹਨੂੰ।